ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਚਾਰ ਸੌ ਸਾਲਾ ਆਗਮਨ ਪੁਰਬ ਨੂੰ ਸਮਰਪਿਤ ਕਵਿਤਾ ਧੰਨ ਮਾਤਾ ਗੁਜਰੀ ਦਾ ਨਹੀਂ ਜੱਗ ਵਿੱਚ ਕੋਈ ਸਾਨੀ। ਧੰਨ ਮਾਤਾ ਗੁਜਰੀ ਦਾ, ਧੰਨ ਮਾਤਾ ਗੁਜਰੀ ਦਾ ਨਹੀਂ ਜੱਗ ਵਿੱਚ ਕੋਈ ਸਾਨੀ। ਧੰਨ ਮਾਤਾ ਗੁਜਰੀ ਦਾ। ਪਹਿਲਾਂ ਸੀ ਪਤੀ ਵਾਰਿਆ, ਫਿਰ ਦਿੱਤੀ ਪੋਤਿਆਂ ਕੁਰਬਾਨੀ। ਧੰਨ ਮਾਤਾ ਗੁਜਰੀ ਦਾ, ਧੰਨ ਮਾਤਾ ਗੁਜਰੀ ਦਾ ਨਹੀਂ ਜੱਗ ਵਿੱਚ ਕੋਈ ਸਾਨੀ। ਧੰਨ ਮਾਤਾ ਗੁਜਰੀ ਦਾ। ਕਸ਼ਮੀਰ ਦੇ ਪੰਡਤ ਆਏ, ਦੁਖੜੇ ਸੀ ਉਹਨਾਂ ਸੁਣਾਏ। ਕਸ਼ਮੀਰੀ ਪੰਡਤ ਆਏ, ਦੁਖੜੇ ਸੀ ਉਹਨਾਂ ਸੁਣਾਏ। ਸੁਣ ਕੇ ਉਹ ਸਾਰੀ ਵਾਰਤਾ, ਬੋਲੇ ਸੀ ਗੋਬਿੰਦ ਰਾਏ। ਕੁਰਬਾਨੀ ਤੁਹਾਡੀ ਹੋਵੇਗੀ ਜੱਗ ਤੇ ਲਾਸਾਨੀ। ਧੰਨ ਮਾਤਾ ਗੁਜਰੀ ਦਾ ਨਹੀਂ ਜੱਗ ਵਿੱਚ ਕੋਈ ਸਾਨੀ। ਧੰਨ ਮਾਤਾ ਗੁਜਰੀ ਦਾ। ਪੁੱਤਰ ਸੀ ਤੁਹਾਡਾ ਸੂਰਮਾ, ਯੋਧਾ ਤੇ ਪਰਉਪਕਾਰੀ। ਪੁੱਤਰ ਸੀ ਤੁਹਾਡਾ ਸੂਰਮਾ, ਯੋਧਾ ਤੇ ਪਰਉਪਕਾਰੀ। ਹੱਥ ਵਿੱਚ ਸੀ ਬਾਜ ਉਸ ਦੇ ਨੀਲੇ ਦੀ ਉਹ ਕਰੇ ਸਵਾਰੀ। ਤੇਗ ਹੱਥ ਫੜ ਉਹਨੇ ਲਲਕਾਰ ਕੌਮ ਨੂੰ ਜਦ ਮਾਰੀ। ਦੂਰ ਉਹਨੇ ਅੱਜ ਕਰਤੀ ਗਲ ਪਈ ਸਦੀਆਂ ਦੀ ਗੁਲਾਮੀ। ਧੰਨ ਮਾਤਾ ਗੁਜਰੀ ਦਾ ਨਹੀਂ ਜੱਗ ਵਿੱਚ ਕੋਈ ਸਾਨੀ। ਧੰਨ ਮਾਤਾ ਗੁਜਰੀ ਦਾ। ਇੱਕ ਇੱਕ ਕਰਕੇ ਪੰਜ ਸੀ ਆਏ, ਇੱਕ ਇੱਕ ਕਰਕੇ ਪੰਜ ਸੀ ਆਏ। ਮਰ ਜੀਵੜੇ ਉਹ ਪੰਥ ਕਹਾਏ, ਮਰ ਜੀਵੜੇ ਉਹ ਪੰਥ ਕਹਾਏ। ਬਾਟਾ ਅੰਮ੍ਰਿਤ ਦਾ ਛਕ ਕੇ ਗੋਬਿੰਦ ਸਿੰਘ ਬਣ ਗਏ ਗੋਬਿੰਦ ਰਾਏ। ਬਾਟਾ ਅੰਮ੍ਰਿਤ ਛਕ ਗੋਬਿੰਦ ਸਿੰਘ ਬਣ ਗਏ ਗੋਬਿੰਦ ਰਾਏ। ਉਹਨਾਂ ਵਰਗਾ ਨਾ ਜੱਗ ਤੇ ਅੱਜ ਕੋਈ ਗਿਆਨੀ। ਧੰਨ ਮਾਤਾ ਗੁਜਰੀ ਦਾ ਨਹੀਂ ਜੱਗ ਵਿੱਚ ਕੋਈ ਸਾਨੀ। ਧੰਨ ਮਾਤਾ ਗੁਜਰੀ ਦਾ। ਅਜੀਤ ਤੇ ਜੁਝਾਰ ਬੜੇ ਪਿਆਰੇ, ਅਜੀਤ ਤੇ ਜੁਝਾਰ ਸਿੰਘ ਸੀ ਬੜੇ ਪਿਆਰੇ। ਜੋਰਾਵਰ ਤੇ ਫਤਿਹ ਸਿੰਘ ਸੀ ਰਾਜ ਦੁਲਾਰੇ, ਜੋਰਾਵਰ ਤੇ ਫਤਿਹ ਸਿੰਘ ਸੀ ਰਾਜ ਦੁਲਾਰੇ। ਵੱਡੀ ਜੋੜੀ ਵਿਆਹੀ ਸੀ ਚਮਕੌਰ ਦੇ ਅੰਦਰ, ਛੋਟੀ ਨੂੰ ਸਰਹੰਦ ਬੁਲਾਏ। ਲਾੜੀ ਮੌਤ ਨਾਲ ਅੱਜ ਲੈ ਲੈ ਫੇਰੇ, ਮਾਤਾ ਪਹੁੰਚੇ ਜਾ ਸ਼ਰਨ ਆਪਣੀ ਸੁਆਮੀ। ਮਾਤਾ ਅੱਜ ਪਹੁੰਚੇ ਜਾ ਸ਼ਰਨ ਆਪਣੇ ਸੁਆਮੀ। ਧੰਨ ਮਾਤਾ ਗੁਜਰੀ ਦਾ ਨਹੀਂ ਜੱਗ ਵਿੱਚ ਕੋਈ ਸਾਨੀ। ਧੰਨ ਮਾਤਾ ਗੁਜਰੀ ਦਾ, ਧੰਨ ਮਾਤਾ ਗੁਜਰੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।